ਪੰਥਕ ਇਕੱਠ ਵਿੱਚ ਪਾਉਣ। ਨਿਰਮਲ ਸੰਪਰਦਾਇ ਵੱਲੋਂ ਸੰਤ ਜਗਜੀਤ ਸਿੰਘ ਜੀ ਲੋਪੋ ਵਾਲੇ।
ਗੁਰੂ ਖਾਲਸਾ ਪੰਥ, ਸਿੰਘ ਸਾਹਿਬਾਨ, ਵੱਖ-ਵੱਖ ਸਾਰੀਆਂ ਸੰਪਰਦਾਵਾਂ, ਗੁਰੂ ਮਹਾਰਾਜ ਦਾ ਸਾਜਿਆ ਨਵਾਜਿਆ ਪਰਿਵਾਰ, ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੋਂ ਪਹਿਲਾਂ ਬਹੁਤ ਵਿਦਵਾਨ ਗੁਣੀ ਸਿੰਘ ਸਾਹਿਬਾਨਾਂ ਨੇ ਅੱਜ ਦਾ ਜਿਹੜਾ ਵਿਚਾਰ ਕਿਸੇ ਦੋਖੀ ਨੇ, ਜਿਹੜਾ ਪੰਥ ਦੋਖੀ ਹੈ, ਜਿਹਦਾ ਗੁਰੂ ਮਹਾਰਾਜ ਨਾਲ ਰੱਤੀ ਭਰ ਵੀ ਕੋਈ ਨੇੜਤਾ ਜਾਂ ਪਿਆਰ ਨਹੀਂ, ਉਹਨੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਸਾਨੂੰ ਦੁਨੀਆ ਦੇ ਵਿੱਚ ਸਿੱਖ ਪੰਥ ਨੂੰ ਦੁਬਿਧਾ ਵਿੱਚ ਪਾਉਣ ਲਈ ਕਈ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲੀਆਂ। ਉਹਦੇ ਤੇ ਅੱਜ ਆਪਾਂ ਵਿਚਾਰ ਚਰਚਾ ਕਰਨ ਲਈ ਸਾਰੇ ਇਕੱਤਰ ਹੈ। ਸਾਰੀਆਂ ਸੰਪਰਦਾਵਾਂ ਨੇ ਆਪਣੀਆਂ ਵਿਚਾਰਾਂ ਰੱਖੀਆਂ। ਸਿੰਘ ਸਾਹਿਬ ਵੱਲੋਂ ਜਿਹੜੀ ਪੱਤਰਕਾ ਗਈ, ਸੰਦੇਸ਼ ਗਿਆ, ਉਹਦੇ ਵਿੱਚ ਦੱਸਿਆ ਗਿਆ ਵੀ ਤੁਸੀਂ ਆਪਣੇ ਵੱਲੋਂ ਲਿਖਤੀ ਤੌਰ ਤੇ ਜੋ ਤੁਸੀਂ ਵਿਚਾਰ ਕਰਨੇ ਆ ਉਹਨੂੰ ਵਿਸਤਾਰ ਦੇ ਨਾਲ ਲਿਖ ਕੇ ਭੇਜੋ। ਇੱਥੇ ਘੱਟ ਤੋਂ ਘੱਟ ਸਮੇਂ ਦੇ ਵਿੱਚ ਆਪਾਂ ਕੇਵਲ ਇਹ ਦਿਖਾਉਣਾ ਹੈ ਵੀ ਸਾਰਾ ਸਿੱਖ ਪੰਥ ਇਕੱਠਾ ਵਾ। ਜਿਹੜੇ ਮਾੜੀ ਸੋਚ ਵਾਲੇ ਲੋਕ ਹੈ ਉਹਨਾਂ ਨੂੰ ਡਟ ਕੇ ਸਜ਼ਾਵਾਂ ਦੇਣੀਆਂ ਚਾਹੀਦੀਆਂ। ਜਿਵੇਂ ਵਿਚਾਰ ਹੋਈ ਆ ਵੀ ਕਿਹੜਾ ਖਰੜਾ ਕਿਸ ਤਰ੍ਹਾਂ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪ ਉਚਾਰਨ ਕਰਕੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੋਰਿਆਂ ਤੋਂ ਉਸ ਗ੍ਰੰਥ ਨੂੰ ਲਿਖਾਇਆ, ਉਸੇ ਗ੍ਰੰਥ ਨੂੰ ਗੁਰੂ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕਰੀ ਹੈ। ਉਹ ਆਪਾਂ ਸਾਰੇ ਕਰ ਰਹੇ ਵੀ ਸਾਡੇ ਕੋਲੇ ਕਿੱਥੇ ਮਹਾਰਾਜ ਦਾ ਸਰੂਪ ਹੈਗਾ। ਉਸ ਗੁਰੂ ਮਹਾਰਾਜ ਦੇ ਸਰੂਪ ਅਨੁਸਾਰ ਸਾਨੂੰ ਸਾਰੇ ਗ੍ਰੰਥਾਂ ਦਾ ਇੱਕ ਸਰੂਪ ਦੇਣਾ ਚਾਹੀਦਾ। ਸਾਨੂੰ ਵੱਖ-ਵੱਖ ਸੰਪਰਦਾਵਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਇੱਕ ਬੇਨਤੀ ਵੀ ਹੈ, ਇੱਕ ਵਿਦਵਾਨ ਜ਼ਰੂਰ ਭੇਜਣਾ ਚਾਹੀਦਾ, ਜਿਹੜੇ ਜਿੰਨੇ ਵੀ ਗ੍ਰੰਥੀ ਸਾਹਿਬਾਨ ਆ ਉਹ ਸਹੀ ਤਰੀਕੇ ਨਾਲ ਬਾਣੀ ਦਾ ਉਚਾਰਨ ਹੋ ਰਿਹਾ, ਸਹੀ ਢੰਗ ਤਰੀਕੇ ਨਾਲ ਬਾਣੀ ਦੀ ਸੰਥਿਆ ਹੋ ਰਹੀ ਹੈ। ਹਰ ਪੱਖ ਤੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੈ। ਨਿਰਮਲਾ ਪੰਥ ਹਮੇਸ਼ਾ ਗੁਰੂ ਮਹਾਰਾਜ ਦੇ ਮਾਂ ਚਰਨਾਂ ਵਿੱਚ ਸਮਰਪਿਤ ਹੈ। ਤੇ ਇੱਥੇ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਆਪਣੇ ਪੰਥ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਹਮੇਸ਼ਾ ਜੋ ਵੀ ਗੁਰੂ ਪਾਤਸ਼ਾਹ ਮਹਾਰਾਜ ਦਾ ਦਰਬਾਰ ਵਿੱਚੋਂ ਅਕਾਲ ਤਖਤ ਵੱਲੋਂ ਹੁਕਮ ਜਾਏਗਾ, ਅਸੀਂ ਸਾਰੇ ਸਮਰਪਿਤ ਹੋ ਕੇ ਉਹਦੇ ਤੇ ਫੁੱਲ ਚਾੜਾਂਗੇ। ਔਰ ਨਾਲ ਸਾਡੇ ਵੱਲੋਂ ਬੇਨਤੀ ਹੈ ਵੀ ਜਿਹੜੇ ਲੋਕ ਕੋਝੀਆਂ ਚਾਲਾਂ ਚੱਲਦੇ ਆ ਉਹਨਾਂ ਨੂੰ ਬਹੁਤ ਡਟ ਕੇ ਉਹਦਾ ਸਜ਼ਾ ਮਿਲਣੀ ਚਾਹੀਦੀ ਹੈ ਤੇ ਗਾਂਹ ਤੋਂ ਕੋਈ ਇਹੋ ਜਿਹੇ ਲੋਕ ਹੋਰ ਨਾ ਉੱਠਣ ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਕਰਨ। ਗੁਰੂ ਪਾਤਸ਼ਾਹ ਦਾ ਸਨਮਾਨ ਸਤਿਕਾਰ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਥੋੜਾ। ਸੋ ਧੰਨਵਾਦ, ਬਹੁਤ ਬੜੇ ਗੁਣੀ ਗਿਆਨੀ ਸਿੰਘ ਵਿਚਾਰਾਂ ਕਰਕੇ ਗਏ ਆ। ਮੈਂ ਸਾਰਿਆਂ ਨੂੰ ਸਿਰ ਝੁਕਾ ਕੇ ਉਹਨਾਂ ਦਾ ਜਿਹੜੇ ਬਹੁਤ ਵਿਚਾਰਨਾ, ਜਿਵੇਂ ਕੈਨੇਡਾ ਵਾਲੇ ਸਿੰਘ ਸਾਹਿਬਾਨ ਬਹੁਤ ਵਧੀਆ ਉਹਨਾਂ ਨੇ ਥੋੜੇ ਸਮੇਂ ਵਿੱਚ ਵਿਚਾਰਾਂ ਰੱਖੀਆਂ, ਔਰ ਅਖੰਡ ਕੀਰਤਨੀਆਂ ਵਾਲਾ ਸਿੰਘ ਬਹੁਤ ਵਿਸਤਾਰ ਦੇ ਨਾਲ ਬਾਣੀ ਪ੍ਰਤੀ ਵਿਚਾਰਾਂ ਕਰਕੇ ਗਏ ਆ। ਉਹਨਾਂ ਸਿੰਘਾਂ ਦਾ ਤੇ ਸਾਰੇ ਸਿੰਘ ਸਾਹਿਬਾਨਾਂ ਦਾ ਸਮਰਥਨ ਕਰਦੇ ਹੋਏ ਗੁਰੂ ਮਹਾਰਾਜ ਨੂੰ ਬੇਨਤੀ ਕਰਦੇ ਆ, ਸਾਨੂੰ ਸਮੱਤ ਬਖਸ਼ਣ, ਚਰਨ ਕਮਲਾਂ ਦੀ ਪ੍ਰੀਤ ਬਖਸ਼ਣ ਤੇ ਸ਼ੁਭ ਜੀਵਨ ਤੇ ਸ਼ੁਭ ਕਰਮ ਕਰਨ ਦੀ ਰਹਿਮਤ ਦੇਣ, ਦਇਆ ਦੇਣ। ਇੰਨੀਆਂ ਸ਼ਬਦਾਂ ਨਾਲ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਨਿਰਮਲ ਸੰਪਰਦਾਇ ਵੱਲੋਂ ਸੰਤ ਜਗਜੀਤ ਸਿੰਘ ਜੀ ਲੋਪੋ ਵਾਲਿਆਂ ਦਾ।